ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਕੁੰਭੈ ਬੱਧਾ ਜਲ ਰਹੈ, ਜਲ ਬਿਨ ਕੁੰਭ ਨ ਹੋਏ। ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨ ਹੋਏ। ਪਰਮ ਸਤਿਕਾਰਯੋਗ ਸਤਿਗੁਰਾਂ ਦੇ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਇੱਕ ਵਾਰੀ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦਿੜਬਾ ਮੰਡੀ ਦਾ ਇਹ ਤੀਸਰਾ ਔਰ ਲਾਸਟ ਦੀਵਾਨ ਹੈ, ਜਿਹਦੇ ਵਿੱਚ ਅੱਜ ਬੇਅੰਤ ਸੰਗਤਾਂ ਦਰਸ਼ਨਾਂ ਦੇ ਲਈ, ਗੁਰਬਾਣੀ ਸਰਵਣ ਕਰਨ ਦੇ ਲਈ ਪਹੁੰਚ ਰਹੀਆਂ ਨੇ ਤੇ ਉੱਥੇ ਨਾਲ ਹੀ ਬਹੁਤ ਜ਼ਿਆਦਾ ਸੰਗਤਾਂ ਜਿਹੜੀਆਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਣ ਵਾਸਤੇ ਤਿਆਰ ਹੋ ਕੇ ਗੁਰਦੁਆਰਾ ਸਾਹਿਬ ਪਹੁੰਚ ਚੁੱਕੀਆਂ ਨੇ। ਸੋ ਮੇਰੇ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਬਾਬਾ ਜੀ ਸ਼ਬਦਾਂ ਰਾਹੀਂ, ਧਾਰਨਾ ਰਾਹੀਂ ਸੰਗਤਾਂ ਨੂੰ ਨਿਹਾਲ ਕਰ ਰਹੇ ਸੀ। ਭਾਈ ਗੁਰਦਾਸ ਜੀਆਂ ਦੀ ਉਹਨਾਂ ਨੇ ਗੱਲ ਕੀਤੀ। ਭਾਈ ਗੁਰਦਾਸ ਜੀ ਜਿਹੜੇ ਨੇ ਬਾਣੀ ਦੇ ਵੇਦ ਵਿਆਸ ਨੇ। ਨਾਲ ਬਾਬਾ ਜੀ ਇਹ ਵੀ ਕਹਿ ਰਹੇ ਸੀ ਕਿ ਗੁਰਬਾਣੀ ਜਿਹੜੀ ਹੈ ਨਾ, ਜਦੋਂ ਅਸੀਂ ਭਾਈ ਗੁਰਦਾਸ ਜੀਆਂ ਨੂੰ ਪੜ੍ਹਾਂਗੇ, ਅਸਲ 'ਚ ਸਮਝ ਤਾਂ ਪੈਂਦੀ ਹੈ ਗੁਰਬਾਣੀ ਦੀ। ਜਿੰਨਾ ਚਿਰ ਗੁਰਬਾਣੀ ਨੂੰ ਨਹੀਂ ਪੜ੍ਹਦੇ ਨਾ, ਕੁੰਜੀ ਦਾ ਖਿਤਾਬ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਕੇ ਗਏ ਕਿ ਜਿਹੜੀ ਗੁਰਬਾਣੀ ਹੈ, ਜੇ ਜਿੰਦਾ ਲੱਗਿਆ ਹੋਵੇ ਨਾ, ਉਹ ਕੁੰਜੀ ਤੋਂ ਬਿਨਾਂ ਖੁੱਲਦਾ ਨਹੀਂ। ਜਿਹੜੀ ਗੁਰਬਾਣੀ ਹੈ, ਗੁਰਬਾਣੀ ਨੂੰ ਜਦੋਂ ਅਸੀਂ ਪੜ੍ਹਾਂਗੇ, ਭਾਈ ਗੁਰਦਾਸ ਜੀਆਂ ਨੂੰ ਪੜ੍ਹਾਂਗੇ, ਭਾਈ ਗੁਰਦਾਸ ਨੂੰ ਪੜ੍ਹਦੇ ਪੜ੍ਹਦੇ ਗੁਰਬਾਣੀ ਦੀ ਸਮਝ ਪੈਣ ਲੱਗ ਜਾਂਦੀ ਹੈ। ਭਾਈ ਗੁਰਦਾਸ ਜੀਆਂ ਨੂੰ ਜ਼ਰੂਰੀ ਪੜ੍ਹਨਾ ਹੈ। ਤੇ ਭਾਈ ਗੁਰਦਾਸ ਸਾਹਿਬ ਸਾਨੂੰ ਸਮਝਾਉਂਦੇ ਹੈ ਕਿ ਅੱਜ ਦੇਖੋ ਇੱਥੇ ਇਕੱਠ ਬਹੁਤ ਵੱਡਾ ਹੋਣਾ, ਪਰ ਫਿਰ ਵੀ ਬਹੁਤ ਸੰਗਤਾਂ ਐਸੀਆਂ ਨੇ ਜਿਹੜੀਆਂ ਦਿੜਬੇ ਦੀਆਂ ਇੱਥੇ ਆਪਣੇ ਘਰਾਂ 'ਚ ਅੱਜ ਵੀ ਬੜੇ ਆਰਾਮ ਨਾਲ ਸੁੱਤੇ ਪਏ ਹੋਣੇ, ਤੇ ਬਹੁਤ ਸਾਰੀਆਂ ਸੰਗਤਾਂ ਨੇ ਜਿਹੜੀਆਂ ਬੜੀ ਦੂਰੋਂ ਦੂਰੋਂ ਵੀ ਇੱਥੇ ਆਈਆਂ ਨੇ। ਤੇ ਭਾਈ ਗੁਰਦਾਸ ਸਾਹਿਬ ਕਹਿੰਦੇ ਐ ਕਹਿੰਦੇ ਜੋ ਪੈ ਦੇਖ ਦੀਪਕ ਪਤੰਗ ਪੱਛਮ ਕੋ ਤਾਕੈ, ਜੀਵਨ ਜਨਮ ਕੁਲ ਲਾਛਨ ਲਗਾਵਈ। ਕਹਿੰਦੇ ਜਿਹੜਾ ਪਤੰਗਾ ਹੁੰਦਾ ਹੈ ਨਾ, ਉਹ ਲਾਈਟ ਦੇ ਨਾਲ ਪਿਆਰ ਕਰਦਾ ਹੈ। ਅਸੀਂ ਵੀ ਗੁਰਬਾਣੀ ਨਾਲ ਪਿਆਰ ਕਰੀਏ। ਪਤੰਗੇ ਨੂੰ ਕਿਸੇ ਨੇ ਕਿਹਾ ਤੂੰ ਨਾ ਜਾ, ਲਾਈਟ ਤੇ ਨਾ ਜਾ, ਲਾਈਟ ਨੇ ਤੈਨੂੰ ਸਾੜ ਕੇ ਸੁਆਹ ਕਰ ਦੇਣਾ। ਉਹ ਕਹਿੰਦਾ ਲਾਈਟ ਸਾੜ ਕੇ ਮੈਨੂੰ ਬੇਸ਼ੱਕ ਸੁਆਹ ਕਰ ਦੇ, ਪਰ ਕਹਿੰਦਾ ਮੈਂ ਜਾਵਾਂਗਾ। ਜੇ ਨਾ ਗਿਆ ਤਾਂ ਆਪਣੀ ਕੁੱਲ, ਆਪਣਾ ਜਨਮ ਇਹਨੂੰ ਕਲੰਕਿਤ ਨਹੀਂ ਕਰੂੰਗਾ। ਕਹਿੰਦਾ ਮੈਂ ਜੋ ਪੈ ਦੇਖ ਦੀਪਕ ਪਤੰਗ ਪੱਛਮ ਕੋ ਤਾਕੈ, ਜੀਵਨ ਜਨਮ ਕੁਲ ਲਾਛਨ ਲਗਾਵੇ। ਤੇ ਭਾਈ ਗੁਰਦਾਸ ਜੀ ਨੇ ਕਿੰਨੀ ਸੋਹਣੀ ਉਦਾਹਰਣ ਸਾਨੂੰ ਦਿੱਤੀ ਕਿ ਅਸੀਂ ਵੀ ਉਸ ਜਿਹੜਾ ਪਤੰਗ ਹੈ ਉਹਦੇ ਵਰਗੇ ਬਣ ਕੇ ਆਈਏ ਕਿ ਅਸੀਂ ਗੁਰੂ ਦੇ ਉੱਤੋਂ ਆਪਣੇ ਆਪ ਨੂੰ ਕੁਰਬਾਨ ਕਰ ਦਈਏ। ਅਸੀਂ ਵੀ ਪਤੰਗੇ ਵਰਗੀ ਬਿਰਤੀ ਬਣਾ ਕੇ ਆਈਏ। ਤੇ ਭਾਈ ਗੁਰਦਾਸ ਸਾਹਿਬ ਕਹਿੰਦੇ ਐ ਕਿ ਦੂਸਰੀ ਉਦਾਹਰਣ ਦਿੰਦੇ ਆ ਮੱਛੀ ਦੀ। ਕਹਿੰਦੇ ਜਿਹੜੀ ਮੱਛੀ ਆ ਉਹ ਪਾਣੀ ਦੇ ਨਾਲ ਪਿਆਰ ਕਰਦੀ ਹੈ, ਜੇ ਉਹਨੂੰ ਪਾਣੀ ਚੋਂ ਬਾਹਰ ਕੱਢ ਦਈਏ ਤਾਂ ਉਹ ਆਪਣੇ ਆਪ ਦੇ ਪ੍ਰਾਣਾਂ ਦਾ ਤਿਆਗ ਕਰ ਦਿੰਦੀ ਹੈ, ਮਰ ਜਾਂਦੀ ਹੈ ਤੜਫ ਤੜਫ ਕੇ। ਕਹਿੰਦੇ ਜੋ ਪੈ ਜਲਸੈ ਨਿਕਸ ਮੀਨ ਸਰੰਜੀਵ ਰਹੈ, ਸਹੈ ਦੁੱਖ ਦੁਖਨ ਬਿਰਹੋ ਮਿਲ ਖਾਵਈ। ਕਹਿੰਦੇ ਉਹ ਜਿਹੜੀ ਮੱਛੀ ਹੈ ਨਾ, ਪਾਣੀ ਦੇ ਵਿੱਚੋਂ ਕੱਢ ਦਿਓ, ਕਹਿੰਦੇ ਪਾਣੀ ਉਹਨੂੰ ਨਾ ਮਿਲਿਆ ਤਾਂ ਕਹਿੰਦੇ ਉਹਦੀ ਮੌਤ ਹੋ ਜਾਣੀ ਹੈ। ਤੇ ਭਾਈ ਗੁਰਦਾਸ ਸਾਹਿਬ ਜੀਆਂ ਦੀ ਉਦਾਹਰਣ ਦੇ ਨਾਲ ਜਦੋਂ ਅਸੀਂ ਗੁਰਬਾਣੀ ਨੂੰ ਪੜ੍ਹਦੇ ਆ ਨਾ, ਗੁਰੂ ਸਾਹਿਬ ਗੁਰਬਾਣੀ 'ਚ ਕਹਿੰਦੇ ਆ, ਮੀਨ ਪਕਰ ਫਾਂਕਿਓ ਔਰ ਕਾਟਿਓ, ਰਾਂਧ ਕੀਓ ਬਹੁ ਬਾਨੀ, ਖੰਡ ਖੰਡ ਕਰ ਭੋਜਨ ਕੀਨੋ, ਤਉ ਨਾ ਵਿਸਰਿਓ ਪਾਣੀ। ਕਹਿੰਦੇ ਮੱਛੀ ਇੰਨਾ ਪਿਆਰ ਕਰਦੀ ਹੈ ਗੁਰੂ ਦੇ ਨਾਲ, ਆ ਪਾਣੀ ਦੇ ਨਾਲ। ਕਹਿੰਦੇ ਅਸੀਂ ਵੀ ਓਨਾ ਹੀ ਪਿਆਰ ਕਰੀਏ ਜਿੰਨਾ ਮੱਛੀ ਪਾਣੀ ਨਾਲ ਪਿਆਰ ਕਰਦੀ ਹੈ, ਅਸੀਂ ਓਨਾ ਹੀ ਪਿਆਰ ਬਾਣੀ ਨਾਲ ਕਰੀਏ। ਤੇ ਗੁਰੂ ਸਾਹਿਬ ਕਹਿੰਦੇ ਆ ਮੀਨ ਪਕਰ, ਕਹਿੰਦੇ ਮੱਛੀ ਨੂੰ ਫੜ ਲਿਆਂਦਾ, ਮੀਨ ਪਕਰ ਫਾਂਕਿਓ ਔਰ ਕਾਟਿਓ, ਕਹਿੰਦੇ ਉਹਨੂੰ ਬੜੇ ਤਰੀਕਿਆਂ ਦੇ ਨਾਲ ਕੱਟ ਲਿਆ, ਕਿਸੇ ਨੇ ਕਿਸੇ ਤਰੀਕੇ ਨਾਲ, ਕਿਸੇ ਨੇ ਕਿਸੇ ਤਰੀਕੇ ਦੇ ਨਾਲ। ਰਾਂਧ ਕੀਓ ਬਹੁ ਬਾਨੀ, ਬੜੇ ਤਰੀਕਿਆਂ ਦੇ ਨਾਲ ਉਹਨੂੰ ਰਿਝਾ ਲਿਆ। ਖੰਡ ਖੰਡ ਕਰ ਭੋਜਨ ਕੀਨੋ, ਖੰਡ ਖੰਡ ਦਾ ਭਾਵ ਹੁੰਦਾ ਕਿ ਦੰਦਾਂ ਦੇ ਥੱਲੇ ਰੱਖ ਕੇ ਨਾ ਬਿਲਕੁਲ ਟੁਕੜੇ ਟੁਕੜੇ ਕਰਤੇ। ਪਹਿਲਾਂ ਹੀ ਟੁਕੜੇ ਤੇ ਬਥੇਰੇ ਕਰਤੇ, ਪਰ ਦੰਦਾਂ ਦੇ ਨਾਲ ਇੰਨੇ ਟੁਕੜੇ ਕੀਤੇ ਕਿ ਗਿਣੇ ਨਹੀਂ ਗਏ। ਖੰਡ ਖੰਡ ਕਰ ਭੋਜਨ ਕੀਨੋ, ਤਉ ਨਾ ਵਿਸਰਿਓ ਪਾਣੀ। ਕਹਿੰਦੇ ਜਿਹੜੇ ਬੰਦੇ ਮੱਛੀ ਖਾਣ ਦੇ ਸ਼ੌਕੀਨ ਹੁੰਦੇ ਆ ਨਾ ਜੀ, ਕਹਿੰਦੇ ਉਹ ਰਾਤ ਨੂੰ ਆਪਣੇ ਮੰਜੇ ਦੇ ਕੋਲ ਪਾਣੀ ਦਾ ਜੱਗ ਰਖਾਉਂਦੇ ਆ।
ਆਖਿਆ ਇਹ ਜੱਗ ਅੱਜ ਅੱਗੇ ਤੇ ਕਦੇ ਰਖਾਇਆ ਨਹੀਂ, ਅੱਜ ਕਿਉਂ? ਕਹਿੰਦੇ ਅੱਜ ਮੈਂ ਮੱਛੀ ਖਾ ਲਈ। ਭਾਵ ਕਿ ਮੱਛੀ ਮਰਨ ਤੋਂ ਬਾਅਦ, ਇੰਨਾ ਕੁਝ ਹੋਣ ਤੋਂ ਬਾਅਦ ਵੀ ਪਾਣੀ ਪਾਣੀ ਕੂਕਦੀ ਹੈ। ਅਸੀਂ ਬਾਣੀ ਦੇ ਨਾਲ, ਸਾਨੂੰ ਵੀ ਗੁਰੂ ਸਾਹਿਬ ਇਹੀ ਸਮਝਾ ਰਹੇ ਹੈ ਕਿ ਤੁਸੀਂ ਵੀ ਬਾਣੀ ਦੇ ਨਾਲ ਜੁੜੋ ਜਿੰਨਾ ਉਹ ਬਾਣੀ ਨਾਲ ਪਿਆਰ ਕਰਦੀ ਹੈ। ਤੇ ਗੁਰੂ ਸਾਹਿਬ ਨੇ ਕਿੰਨੀਆਂ ਉਦਾਹਰਣਾਂ ਦਿੱਤੀਆਂ ਨੇ ਗੁਰਬਾਣੀ ਦੇ ਵਿੱਚ ਕਿ ਦੇਖੋ ਪਸ਼ੂ ਪੰਛੀ ਕਿੰਨਾ ਪਿਆਰ ਕਰਦੇ ਐ, ਅਸੀਂ ਪਿਆਰ ਨਹੀਂ ਕਰਦੇ। ਸਾਡਾ ਆਗੂ ਹੈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਸਾਡੇ ਆਗੂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ, ਸਾਡੇ ਆਗੂ ਨੇ ਗੁਰੂ ਨਾਨਕ ਸਾਹਿਬ ਮਹਾਰਾਜ। ਅਸੀਂ ਉਹਨਾਂ ਦੇ ਪਿੱਛੇ ਪਿੱਛੇ ਤੁਰਨਾ ਬਸ ਪਸੰਦ ਕਰ ਲਈਏ ਕਿ ਅਸੀਂ ਉਹਨਾਂ ਦੇ ਪਿੱਛੇ ਪਿੱਛੇ ਤੁਰਨਾ ਹੈ। ਜਦੋਂ ਅਸੀਂ ਉਹਨਾਂ ਦੇ ਪਿੱਛੇ ਪਿੱਛੇ ਤੁਰਨਾ ਬੰਦ ਕਰ ਦਿੰਦੇ ਆ ਨਾ, ਆਪਣੀ ਨਵੀਂ ਲਾਈਨ ਤੋਰਨਾ ਸ਼ੁਰੂ ਕਰਦੇ ਆ। ਕਹਿੰਦੇ ਇੱਕ ਲਾਈਨ ਹੁੰਦੀ ਹੈ, ਇੱਕ ਰਸਤਾ ਹੁੰਦਾ ਹੈ, ਗੱਡਾ ਉਹਦੇ ਵਿੱਚ ਦੀ ਬੜੇ ਆਰਾਮ ਨਾਲ ਲੰਘਦਾ ਹੈ। ਜੇ ਤੁਸੀਂ ਅਲੱਗ ਉਹ ਲਾਈਨ ਨੂੰ ਪਾੜ ਕੇ ਤੁਰੋਗੇ, ਕਹਿੰਦੇ ਗੱਡਿਆਂ ਦਾ ਗੱਡੇ ਲੰਘ ਨਹੀਂ ਸਕਦੇ ਕਿਉਂਕਿ ਰੇਤੇ ਦੇ ਵਿੱਚ ਫਸ ਜਾਣਾ ਹੈ। ਤੇ ਗੁਰੂ ਸਾਹਿਬ ਕਹਿੰਦੇ ਐ ਕਿ ਗੁਰਬਾਣੀ ਦੇ ਨਾਲ ਜੁੜੋ। ਇਹ ਸਾਡੇ ਆਗੂ ਨੇ। ਇਹਦੇ ਵਿੱਚ ਇੱਕ ਦੀ ਬਾਣੀ ਨਹੀਂ, ਪੈਂਤੀ ਮਹਾਂਪੁਰਸ਼ਾਂ ਦੀ ਬਾਣੀ ਹੈ। ਛੇ ਗੁਰੂ ਸਾਹਿਬਾਨ, ਪੰਦਰਾਂ ਭਗਤ, ਗਿਆਰਾਂ ਭੱਟ, ਤਿੰਨ ਗੁਰਸਿੱਖਾਂ ਦੀ ਬਾਣੀ ਹੈ। ਕਈ ਚਾਰ ਗੁਰਸਿੱਖਾਂ ਦੀ ਬਾਣੀ ਵੀ ਕਹਿੰਦੇ ਆ ਜੀ, ਪਰ ਜ਼ਿਆਦਾਤਰ ਵਿਦਵਾਨਾਂ ਨੇ ਲਿਖਿਆ ਤਿੰਨ ਗੁਰਸਿੱਖਾਂ ਦੀ ਬਾਣੀ ਹੈ। ਤੇ ਇਹ ਬਾਣੀ ਦੇ ਮਗਰ ਮਗਰ ਅਸੀਂ ਵੀ ਚੱਲੀਏ। ਤੇ ਭਾਈ ਗੁਰਦਾਸ ਸਾਹਿਬ ਜੀ ਦੀ ਇੱਕ ਪੰਕਤੀ ਮੇਰੇ ਸਾਹਮਣੇ ਆ ਗਈ। ਭਾਈ ਗੁਰਦਾਸ ਸਾਹਿਬ ਕਹਿੰਦੇ, ਜੈਸੇ ਏਕ ਚੀਟੀ ਪਾਛੈ ਕੋਟ ਚੀਟੀ ਚਲੀ ਜਾਤ, ਇੱਕ ਟੱਗ ਪੱਗ ਡੱਗ ਮੱਗ ਸਾਵਧਾਨ ਹੈ। ਕਹਿੰਦੇ ਇੱਕ ਕੀੜੀ ਚੱਲਦੀ ਹੈ ਨਾ, ਉਹਦੇ ਪਿੱਛੇ ਕਰੋੜਾਂ ਕੀੜੀਆਂ ਚੱਲਦੀਆਂ ਨੇ। ਅਸੀਂ ਕਦੇ ਗੁਰੂ ਦੇ ਪਿੱਛੇ ਪਿੱਛੇ ਚੱਲੇ ਆਂ ਜੀ? ਅਸੀਂ ਆਪਣੇ ਮਨ ਦੇ ਪਿੱਛੇ ਚੱਲਦੇ ਆਂ। ਜਿੰਨਾ ਚਿਰ ਅਸੀਂ ਆਪਣੇ ਮਨ ਦੇ ਪਿੱਛੇ ਚੱਲਾਂਗੇ, ਓਨਾ ਚਿਰ ਅਸੀਂ ਮਨਮੁਖ ਹਾਂ। ਜਿੱਦੇ ਅਸੀਂ ਗੁਰੂ ਦੇ ਪਿੱਛੇ ਚੱਲਣ ਲੱਗੇ, ਉਹਦੇ ਗੁਰਮੁਖ ਹਾਂ। ਤੇ ਗੁਰੂ ਸਾਹਿਬ ਭਾਈ ਗੁਰਦਾਸ ਸਾਹਿਬ ਕਹਿੰਦੇ, ਜੈਸੇ ਏਕ ਚੀਟੀ ਪਾਛੈ ਕੋਟ ਚੀਟੀ ਚਲੀ ਜਾਤ, ਇੱਕ ਟੱਗ ਪੱਗ ਡੱਗ ਮੱਗ ਸਾਵਧਾਨ ਹੈ। ਕਹਿੰਦੇ ਉਹ ਕੀੜੀ ਦੇਖੋ ਕਿੰਨੇ ਇੱਕ ਦੂਜੇ ਦੇ ਪਿੱਛੇ ਤੁਰਦੀਆਂ ਨੇ, ਕਿੰਨੀ ਲਾਈਨ ਬਣਾ ਕੇ ਤੁਰਦੀਆਂ ਨੇ। ਅਸੀਂ ਲਾਈਨ ਬਣਾ ਕੇ ਗੁਰੂ ਦੇ ਅੱਗੇ ਜੇ ਤੋਂ ਪਿੱਛੇ ਪਿੱਛੇ ਤੁਰਨ ਲੱਗੇ ਨਾ, ਬਸ ਸਾਡਾ ਵੀ ਇਹ ਜੀਵਨ ਸਵਰ ਜਾਣਾ ਹੈ। ਜੇ ਅਸੀਂ ਗੁਰੂ ਦੇ ਪਿੱਛੇ ਪਿੱਛੇ ਤੁਰਨਾ ਪਸੰਦ ਕਰ ਲਿਆ, ਸਾਡਾ ਜੀਵਨ ਸਵਰ ਜਾਣਾ ਹੈ। ਪਰ ਅਸੀਂ ਗੁਰੂ ਦੇ ਪਿੱਛੇ ਅਜੇ ਤੁਰਨਾ ਨਹੀਂ ਸਿੱਖੇ। ਅਸੀਂ ਪਤਾ ਨਹੀਂ ਕਿਹਦੇ ਕਿਹਦੇ ਪਿੱਛੇ ਤੁਰੇ ਫਿਰਦੇ ਆਂ। ਅਸੀਂ ਗੁਰੂ ਦੇ ਪਿੱਛੇ ਤੁਰਨਾ ਸਿੱਖੀਏ। ਗੁਰੂ ਸਾਹਿਬ ਕਹਿੰਦੇ ਜੇ ਗੁਰੂ ਦੇ ਪਿੱਛੇ ਤੁਰਨਾ ਸਿੱਖ ਲਿਆ ਨਾ, ਨਾਮ ਨੂੰ ਆਪਣੇ ਹਿਰਦੇ 'ਚ ਵਸਾ ਲਿਆ, ਤਾਂ ਗੁਰੂ ਸਾਹਿਬ ਕਹਿੰਦੇ ਆਦ ਸੱਚ, ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਕਹਿੰਦੇ ਜੇ ਨਾਮ ਦੇ ਨਾਲ ਜੁੜ ਗਏ ਨਾ, ਦੁਨੀਆ ਨੇ ਖਤਮ ਹੋ ਜਾਣਾ ਹੈ, ਪਰ ਕਹਿੰਦੇ ਨਾਮ ਕਦੇ ਖਤਮ ਨਹੀਂ ਹੁੰਦਾ। ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ। ਕਹਿੰਦੇ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਕਦੇ ਪ੍ਰਮਾਤਮਾ ਦਾ ਨਾਮ ਮਰਿਆ ਨਹੀਂ ਕਰਦਾ। ਜੇ ਅਸੀਂ ਉਸ ਪ੍ਰਮਾਤਮਾ ਦੇ ਨਾਮ ਦੇ ਨਾਲ ਜੁੜ ਗਏ, ਫਿਰ ਅਸੀਂ ਵੀ ਕਦੇ ਮਰਾਂਗੇ ਨਹੀਂ। ਨਹੀਂ ਤੇ ਸਾਡੀਆਂ ਜਿਹੜੀਆਂ ਫੋਟੋਆਂ ਨੇ ਉਹਨਾਂ ਦੇ ਤੇ ਲਿਖਿਆ ਤੇ ਜ਼ਰੂਰ ਹੋਣਾ ਸਵਰਗਵਾਸੀ, ਪਰ ਸਵਰਗਵਾਸੀ ਨਹੀਂ ਹੋਵਾਂਗੇ, ਕਿਉਂਕਿ ਜਦੋਂ ਅੱਗੇ ਬੱਚਿਆਂ ਨੇ ਆਉਣਾ ਉਹਨਾਂ ਨੇ ਫੋਟੋਆਂ ਵੀ ਲਾਹ ਕੇ ਰੱਖ ਦੇਣੀਆਂ ਨੇ ਕਿ ਇਹਨਾਂ ਨੂੰ ਛੱਡੋ ਜੀ, ਜਦੋਂ ਉੱਠਦੇ ਆ ਇਹਨਾਂ ਦੇ ਮੱਥੇ ਲੱਗਦੇ ਆ, ਇਹ ਮੱਥੇ ਲੱਗਦੇ ਆ ਸਾਡੇ। ਇਦਾਂ ਕਹਿਣਾ, ਜੇ ਅਸੀਂ ਗੁਰੂ ਦੇ ਨਾਲ ਜੁੜ ਗਏ ਬਸ ਫਿਰ ਰਹਿੰਦੀ ਦੁਨੀਆ ਤੱਕ ਉਹਨਾਂ ਦਾ ਨਾਂ ਰਹਿੰਦਾ। ਜਿਵੇਂ ਪਹਿਲੇ ਦੀਵਾਨ 'ਚ ਭਾਈ ਸਾਹਿਬ ਨੇ ਭਾਈ ਮਰਦਾਨਾ ਜੀਆਂ ਦੀ ਗੱਲ ਕੀਤੀ ਨਾ, ਭਾਈ ਮਰਦਾਨਾ ਜੀ ਨੂੰ ਅੱਜ ਕਿਹੜਾ ਅਸੀਂ ਭੁੱਲ ਗਏ ਆ। ਭਾਈ ਮਰਦਾਨਾ ਜੀਆਂ ਦੇ ਨਾਂ ਤੇ ਸ਼ਬਦ ਹੈ। ਜਦੋਂ ਅਸੀਂ ਗੁਰਬਾਣੀ ਦੇ ਨਾਲ ਜੁੜਾਂਗੇ ਤਾਂ ਸਾਡੇ ਅੰਦਰ ਨੂੰ ਟਿਕਾਅ ਮਿਲਣਾ। ਸੋ ਆਓ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਦੋ ਦੋ ਮਿੰਟ, ਚਾਰ ਚਾਰ ਮਿੰਟ ਜਿੰਨਾ ਕੁ ਸਮਾਂ ਆਪਾਂ ਨੂੰ ਪ੍ਰਬੰਧਕ ਦੇ ਰਹੇ ਆ, ਓਨੇ ਓਨੇ ਕੁ ਸਮੇਂ ਦੇ ਵਿੱਚ ਰਹਿ ਕੇ ਆਪਾਂ ਆਪਣੀ ਹਾਜ਼ਰੀ ਲਵਾਈਏ ਜੀ। ਆਓ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।